ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜ ਰਹੇ ਹੋ, ਕਿਹੜੀ ਪਾਰਟੀ ਵੱਲੋਂ ਲੜ ਰਹੇ ਹੋ ਤੇ ਕੀ ਮੁੱਦੇ ਨੇ?
ਮੈਂ ਭਗਵੰਤ ਸਿੰਘ ਸਮਾਉਂ, ਸੂਬਾ ਪ੍ਰਧਾਨ, ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਪੰਜਾਬ ਦੇ ਅੰਦਰ 13 ਪਾਰਟੀਆਂ ਸੰਗਠਨਾਂ ਦਾ ਇੱਕ ਮੋਰਚਾ ਬਣਿਆ। ਉਸ ਮੋਰਚੇ ਦਾ ਅਸੀਂ ਨਾਂ ਰੱਖਿਆ ਪੰਜਾਬ ਸੋਸ਼ਲਿਸਟ ਅਲਾਇੰਸ। ਉਸ ਅਲਾਇੰਸ ਵੱਲੋਂ ਮੈਨੂੰ ਹਮਾਇਤ ਹੈ। ਮਜ਼ਦੂਰ ਮੁਕਤੀ ਮੋਰਚਾ ਵੱਲੋਂ ਮੈਂ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜ ਰਿਹਾ ਤੇ ਮੈਨੂੰ ਮਤਲਬ 13 ਪਾਰਟੀਆਂ ਦਾ ਜਿਹੜਾ ਗਠਬੰਧਨ ਹੈ, ਜਿਹੜਾ ਪੰਜਾਬ ਸੋਸ਼ਲਿਸਟ ਅਲਾਇੰਸ ਹੈ, ਉਹਦੀ ਹਮਾਇਤ ਹੈ।
ਪ੍ਰਧਾਨ ਜੀ, ਜਿਹੜੇ ਤੁਹਾਡੇ ਸਾਹਮਣੇ ਖੜੇ ਨੇ ਉਮੀਦਵਾਰ, ਵੱਖ-ਵੱਖ ਪਾਰਟੀਆਂ ਦੇ ਨੇ, ਉਹਨਾਂ ਬਾਰੇ ਥੋੜਾ ਜਿਹਾ ਮੁਲਾਂਕਣ ਕਰੋ, ਕਿੱਥੇ ਜੇ ਖੜੇ ਨੇ?
ਦੇਖੋ, ਮਤਲਬ ਹੁਣ ਤੱਕ ਮੇਰੇ ਸਮੇਤ ਵੱਡੀਆਂ ਪਾਰਟੀਆਂ ਨੇ ਜਿੰਨੇ ਵੀ ਉਮੀਦਵਾਰ ਐਲਾਨੇ ਨੇ, ਮਤਲਬ ਇਹਨਾਂ ਦਾ ਪਿਛੋਕੜ ਜੰਗੀਰਦਾਰ ਪਰਿਵਾਰਾਂ ਚੋਂ ਹੈ, ਧਨਾਢ ਪਰਿਵਾਰਾਂ ਚੋਂ ਹੈ, ਰਜਵਾੜਾ ਸ਼ਾਹੀ ਪਰਿਵਾਰਾਂ ਚੋਂ ਹੈ ਔਰ ਇਹਨਾਂ ਨੇ ਲੰਬਾ ਸਮਾਂ ਐਮਪੀ ਵੀ ਰਹੇ ਨੇ, ਐਮਐਲਏ ਵੀ ਰਹੇ ਨੇ, ਮੌਜੂਦਾ ਸਰਕਾਰ ਦੇ ਵਿੱਚ ਨੁਮਾਇੰਦੇ ਵੀ ਨੇ। ਮਤਲਬ ਇਹਨਾਂ ਦੀ ਕਾਰਗੁਜ਼ਾਰੀ ਲੋਕਾਂ ਦੇ ਸਾਹਮਣੇ ਹੈ। ਮਤਲਬ ਆਮ ਦਿਨਾਂ 'ਚ ਇਹ ਜਿਹੜੇ ਉਮੀਦਵਾਰ ਮੇਰੇ ਸਮੇਤ ਬਾਕੀ ਪੰਜ ਹੋਰ ਉਮੀਦਵਾਰ ਨੇ ਜਿਹੜੀਆਂ ਵੱਡੀਆਂ ਪਾਰਟੀਆਂ ਦੇ ਨੇ, ਆਮ ਦਿਨਾਂ ਦੇ ਵਿੱਚ ਇਹ ਜਨਤਾ ਦੇ ਹੱਕ ਦੇ ਵਿੱਚ ਖੜਨਾ ਤਾਂ ਦੂਰ ਦੀ ਗੱਲ ਹੈ, ਇਹ ਆਪਦੀ ਜ਼ਬਾਨ ਤੱਕ ਨਹੀਂ ਖੋਲਦੇ। ਤੁਸੀਂ ਦੇਖੋਗੇ, ਚਾਹੇ ਆਮ ਜਨਤਾ ਦੇ ਉੱਤੇ ਸਰਕਾਰ ਦੀਆਂ ਨੀਤੀਆਂ ਦਾ ਮਾਰ ਦਾ ਸਵਾਲ ਹੋਵੇ, ਚਾਹੇ ਦਲਿਤਾਂ, ਮਜ਼ਦੂਰਾਂ, ਕਿਸਾਨਾਂ ਦੇ ਉੱਤੇ ਪੁਲਿਸ ਜ਼ਬਰ ਅਤਿਆਚਾਰ ਦਾ ਸਵਾਲ ਹੋਵੇ, ਸਰਕਾਰ ਦਾ ਲਾਠੀਚਾਰਜ ਦਾ ਸਵਾਲ ਹੋਵੇ, ਇਹ ਕਦੇ ਵੀ ਗਰੀਬ ਦੇ ਹੱਕ 'ਚ ਨਹੀਂ ਖੜਨਗੇ। ਸੱਚ ਨੂੰ ਸੱਚ ਕਹਿਣ ਤੋਂ ਇਹ 100 ਵਾਰੀ ਝਿਜਕਦੇ ਨੇ, ਝੂਠ ਦੇ ਹੱਕ ਦੇ ਵਿੱਚ ਖੜਦੇ ਨੇ ਆਮ ਦਿਨਾਂ ਦੇ ਵਿੱਚ। ਅੱਜ ਤੁਸੀਂ ਦੇਖੋਗੇ, ਮਤਲਬ ਸਾਰਿਆਂ ਦਾ ਭਲਾ ਕਰਾਂਗੇ, ਗਰੀਬਾਂ ਦਾ ਭਲਾ ਕਰਾਂਗੇ, ਗਰੀਬਾਂ ਨੂੰ ਜੱਫੀਆਂ 'ਚ ਲੈ ਰਹੇ ਨੇ, ਪਰ ਆਮ ਦਿਨਾਂ 'ਚ ਇਹ ਗਰੀਬਾਂ ਕੰਨੀ ਝਾਕਦੇ ਨਹੀਂ, ਸੱਥਰ ਤੇ ਨਹੀਂ ਜਾ ਕੇ ਬਹਿੰਦੇ ਗਰੀਬ ਦੇ, ਤਾਂ ਝਾਕਣਾ ਤਾਂ ਦੂਰ ਦੀ ਗੱਲ ਹੈ। ਮੈਂ ਕਹੂੰਗਾ ਇਹ ਜੋ ਅੱਜ ਮੌਜੂਦਾ ਰਾਜਨੀਤੀ ਦੇ ਵਿੱਚ ਦਲ ਬਦਲੂਆਂ ਦਾ ਭਰਮਾਰ ਚੱਲ ਰਹੀ ਹੈ, ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਟਿਕਟ ਲੈਣ ਵਾਸਤੇ ਹੈ, ਲੋਕ ਮੌਕਾ ਪ੍ਰਸਤ ਲੀਡਰਾਂ ਤੋਂ ਜ਼ਰੂਰ ਸੁਚੇਤ ਰਹਿਣ, ਦਲ ਬਦਲੂਆਂ ਤੋਂ ਸੁਚੇਤ ਰਹਿਣ। ਇਹਨਾਂ ਨੇ ਸਿਰਫ ਤੇ ਸਿਰਫ ਰਾਜਨੀਤੀ ਨੂੰ ਵਪਾਰ ਬਣਾ ਕੇ ਆਪਦਾ ਘਰ ਸਵਾਰਨਾ। ਸਮਾਜ ਦਾ ਇਹਨਾਂ ਪ੍ਰਤੀ ਕੋਈ ਏਜੰਡਾ ਨਹੀਂ, ਸਮਾਜ ਪ੍ਰਤੀ ਇਹਨਾਂ ਦਾ ਕੋਈ ਮਿਸ਼ਨ ਨਹੀਂ, ਸਿਰਫ ਤੇ ਸਿਰਫ ਇਹਨਾਂ ਦਾ ਆਪਦਾ ਮਿਸ਼ਨ ਹੈ। ਆਪਦੇ ਮਿਸ਼ਨ ਲਈ ਕਦੇ ਉਧਰ ਛਾਲ ਮਾਰਦੇ ਨੇ, ਕਦੇ ਉਧਰ ਛਾਲ ਮਾਰਦੇ ਨੇ। ਮੈਨੂੰ 27 ਸਾਲ ਹੋ ਗਏ ਇੱਕੋ ਸਟੈਂਡ ਤੇ ਖੜ੍ਹ ਕੇ ਮੈਂ ਮਜ਼ਦੂਰ ਜਮਾਤ ਦੀ ਲੜਾਈ ਲੜ ਰਿਹਾ। ਅੱਜ ਵੀ ਮਤਲਬ ਕਿ ਮਜ਼ਦੂਰ ਜਮਾਤ ਵੱਲੋਂ ਹੀ ਚੋਣ ਲੜ ਰਿਹਾ।
ਪ੍ਰਧਾਨ ਜੀ, ਤੁਸੀਂ ਵੇਖਿਆ ਹੋਣਾ ਕਿ ਸਰਕਾਰ ਨੇ ਕਿਹਾ ਸੀਗਾ ਕਿ ਜਿਹੜੇ ਮਜ਼ਦੂਰਾਂ ਦੇ ਘਰ ਡਿੱਗਣਗੇ ਜਾਂ ਕਿਸੇ ਦੇ ਵੀ ਘਰ ਡਿੱਗਣਗੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਪਰ ਤੁਸੀਂ ਵੇਖਿਆ ਹੋਣਾ ਮਾਨਸਾ ਜ਼ਿਲ੍ਹੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਘਰ ਨੇ ਜਿਹੜੇ ਤੇ ਛੱਤਾਂ ਡਿੱਗ ਚੁੱਕੀਆਂ ਨੇ, ਬੇਘਰ ਹੋ ਚੁੱਕੇ ਨੇ, ਅੱਜ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਕੀ ਕਹਿਣਾ ਚਾਹੋਗੇ?
ਪੰਜਾਬ ਦੀ ਮੌਜੂਦਾ ਜੋ ਆਪ ਸਰਕਾਰ ਹੈ, ਮੈਂ ਕਹੂੰਗਾ ਇਹ ਤਾਂ ਪਿਛਲੀਆਂ ਸਰਕਾਰਾਂ ਤੋਂ ਵੀ ਨਖਿੱਧ ਸਰਕਾਰ ਸਾਬਤ ਹੋਈ ਹੈ। ਬਾਬਾ ਸਾਹਿਬ ਭਗਤ ਸਿੰਘ ਦੀ ਫੋਟੋ ਚੱਕ ਕੇ ਜਿਹੜਾ ਇਹਨਾਂ ਨੇ 2 ਸਾਲ ਪਹਿਲਾਂ ਸਾਡੀ ਮਜ਼ਦੂਰ ਜਮਾਤ ਨੂੰ ਇਮੋਸ਼ਨਲੀ ਬਲੈਕਮੇਲ ਕੀਤਾ, ਪੰਜਾਬ ਦੇ ਲੋਕਾਂ ਨੂੰ ਸੱਚੇ ਬਦਲਾਅ ਦਾ ਨਾਅਰਾ ਦਿੱਤਾ, ਮਜ਼ਦੂਰਾਂ ਦੇ ਲਈ ਕੰਮ ਕਰਨਾ ਤਾਂ ਦੂਰ ਦੀ ਗੱਲ ਹੈ, ਇਹਨਾਂ ਦੀ ਜ਼ਬਾਨ 'ਚੋਂ ਮਜ਼ਦੂਰਾਂ ਦਾ ਸ਼ਬਦ ਤੱਕ ਨਹੀਂ ਨਿਕਲਿਆ। ਔਰ ਇੱਥੋਂ ਤੱਕ ਕਿ ਮਾਨ ਨੇ ਤਾਂ, ਮੁੱਖ ਮੰਤਰੀ ਨੇ 4 ਮਾਰਚ ਨੂੰ ਜਦੋਂ ਵਿਧਾਇਕ ਕੋਟਲੀ ਨੇ ਉਪ ਮੁੱਖ ਮੰਤਰੀ ਦਾ ਸਵਾਲ ਕੀਤਾ ਵਿਧਾਨ ਸਭਾ ਦੇ ਅੰਦਰ, ਜਿਹਨੂੰ ਸਰਵਉੱਚ ਅਦਾਲਤ ਕਹਿੰਦੇ ਆ, ਮੁੱਖ ਮੰਤਰੀ ਮਾਨ ਨੇ ਸਮੁੱਚੇ ਦਲਿਤ ਸਮਾਜ ਦਾ ਅਪਮਾਨ ਕੀਤਾ। ਤੇ ਤੁਸੀਂ ਲਾਲਜੀਤ ਭੁੱਲਰ ਮੰਤਰੀ ਦਾ ਤੁਸੀਂ ਬਿਆਨ ਸੁਣਿਆ ਹੋਊਗਾ, ਉਹ ਚੋਣ ਲੜ ਰਿਹਾ, ਉਹ BC category ਬਾਰੇ ਮੰਨ ਕੇ ਅਪਸ਼ਬਦ ਬੋਲ ਰਿਹਾ। ਇਹ ਤਾਂ ਬਦਨਾਮ ਕਰ ਰਹੇ ਨੇ ਸਾਡੇ ਸਮਾਜ ਨੂੰ, ਅਪਮਾਨ ਕਰ ਰਹੇ ਨੇ ਸਾਡੇ ਸਮਾਜ ਨੂੰ। ਭਲਾ ਤਾਂ ਦੂਰ ਦੀ ਗੱਲ ਹੈ, ਇਹ ਤਾਂ ਸਾਡੇ ਸਿਰ 'ਚ ਜੁੱਤੀਆਂ ਮਾਰ ਰਹੇ ਨੇ, ਨੱਕ ਤੇ ਜੁੱਤੀ ਸੰਘਾਉਣ ਦੀ ਗੱਲ ਕਰਦੇ ਨੇ। ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਤੇ ਲੋਕ ਮੈਨੂੰ ਲੱਗਦਾ ਹੁਣ ਮਤਲਬ ਉਹ ਬਦਲਾ 2 ਸਾਲਾਂ ਦਾ ਆਮ ਆਦਮੀ ਪਾਰਟੀ ਤੋਂ ਲੈਣ ਲਈ ਤਿਆਰੀ 'ਚ ਨੇ। ਲੋਕ ਸਵਾਲ ਵੀ ਕਰ ਰਹੇ ਨੇ, ਲੋਕਾਂ ਤੋਂ ਡਰ ਵੀ ਰਹੇ ਨੇ। ਮਤਲਬ ਆਹ ਮੌਕਾ ਮੈਂ ਕਹੂੰਗਾ ਪੰਜਾਬ ਦੇ ਲੋਕਾਂ ਕੋਲ ਕਿ ਆਪਦੇ ਮੁੱਦਿਆਂ ਦੇ ਉੱਤੇ ਔਰ ਜਿਹੜੇ ਸਾਡੇ ਉੱਤੇ ਜ਼ੁਲਮ ਹੋਏ ਨੇ ਉਹਨਾਂ ਦਾ ਬਦਲਾ ਲੈਣ ਲਈ।
ਪ੍ਰਧਾਨ ਜੀ, ਜਿਹੜੀਆਂ ਵੱਡੀਆਂ ਪਾਰਟੀਆਂ ਨੇ ਉਹਨਾਂ ਕੋਲ ਫੰਡ ਵੀ ਨੇ, ਹਰ ਤਰ੍ਹਾਂ ਦੀ ਸਹੂਲਤ ਹੁੰਦੀ ਹੈਗੀ। ਤੁਹਾਡੇ ਕੋਲ ਜਿਹੜਾ ਸਮਾਜ ਹੈ ਕੋਈ ਇੰਨਾ ਫੰਡ ਹੋਣ ਦੇ ਆਸਾਰ ਵੀ ਨਹੀਂ, ਫਿਰ ਤੁਸੀਂ ਚੋਣ ਕਿਸ ਤਰ੍ਹਾਂ ਲੜੋਗੇ? ਫੰਡਾਂ ਦੀ ਘਾਟ ਕਿਵੇਂ ਪੂਰੀ ਹੋਵੇਗੀ?
ਦੇਖੋ, ਮੈਂ ਇਕੱਲਾ ਚੋਣਾਂ ਦੇ ਵਿੱਚ ਹੀ ਨਹੀਂ ਲੜਦਾ, ਚੋਣਾਂ ਤੋਂ ਬਾਅਦ ਵੀ ਅਸੀਂ ਆਮ ਦਿਨਾਂ 'ਚ ਦਲਿਤਾਂ, ਮਜ਼ਦੂਰਾਂ, ਕਿਰਤੀਆਂ, ਬੇਜ਼ਮੀਨੇ ਸਮਾਜ ਦੀ ਲੜਾਈ ਲੜਦੇ ਹਾਂ, ਬੇਜ਼ਮੀਨੇ ਸਮਾਜ ਦੇ ਸਹਿਯੋਗ ਨਾਲ ਲੜਦੇ ਹਾਂ। ਔਰ ਜਿਹੜੇ ਸਾਡੇ ਮਿੱਤਰ ਸੱਜਣ ਨੇ, ਮਤਲਬ ਮੁਲਾਜ਼ਮਾਂ ਚੋਂ ਨੇ, ਕੋਈ ਕਾਰੋਬਾਰੀ ਨੇ, ਜਿਹੜੇ ਵਿਚਾਰਾਂ ਨੂੰ ਸਮਝਦੇ ਨੇ, ਜਿਹੜੇ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਨੂੰ ਪਰਨਾਏ ਹੋਏ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਮਿਸ਼ਨ ਨੂੰ ਪਰਨਾਏ ਹੋਏ ਨੇ, ਉਹ ਵੀ ਸਾਡੀ ਮਦਦ ਕਰਦੇ ਨੇ। ਔਰ ਪਿੰਡਾਂ ਦੇ ਦਿਹਾੜੀਦਾਰ ਮਜ਼ਦੂਰ ਜਿਨ੍ਹਾਂ ਦੇ ਅਸੀਂ ਲੜਾਈ ਲੜਦੇ ਹਾਂ, ਉਹ ਆਮ ਦਿਨਾਂ ਦੇ ਵਿੱਚ ਵੀ ਦਿਹਾੜੀਆਂ ਛੱਡ ਕੇ ਆਪਦੀ ਜੇਬ 'ਚੋਂ ਪੈਸੇ ਖਰਚ ਕੇ ਲੜਾਈ ਲੜਦਾ। ਇਹਨਾਂ ਚੋਣਾਂ ਦੇ ਵਿੱਚ ਵੀ ਪਿੰਡਾਂ ਦੇ ਵਿੱਚੋਂ ਲੋਕ 10-10, 20-20, 50-50, 100-100 ਰੁਪਈਆ ਇਕੱਠਾ ਕਰਕੇ ਸਾਨੂੰ ਚੰਦਾ ਦਿੰਦੇ ਨੇ। ਔਰ ਉਸ ਚੰਦੇ ਦੇ ਤਹਿਤ ਜਿਵੇਂ ਅਸੀਂ ਆਮ ਦਿਨਾਂ 'ਚ ਸੰਘਰਸ਼ ਲੜਦੇ ਹਾਂ, ਇਹ ਚੋਣਾਂ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਲੜਾਂਗੇ।
ਪ੍ਰਧਾਨ ਜੀ, ਜਿਵੇਂ ਦੂਸਰੇ ਸਾਰੇ ਜਨਰਲ ਵਰਗ ਦੇ ਵੱਡੇ ਉਮੀਦਵਾਰ ਚੋਣ ਲੜ ਰਹੇ ਆ, ਤੁਸੀਂ ਐਸਸੀ ਸਮਾਜ ਚੋਂ ਆਉਂਦੇ ਹੋ, ਤੁਸੀਂ ਬਠਿੰਡਾ ਸੀਟ ਤੇ ਕਿਵੇਂ ਸਮਝਦੇ ਹੋਗੇ ਕਿ ਇਹਨਾਂ ਉਮੀਦਵਾਰਾਂ ਨੂੰ ਟੱਕਰ ਦੇ ਸਕੋਗੇ?
ਦੇਖੋ, ਇਲੈਕਸ਼ਨ ਦੇ ਵਿੱਚ ਟੱਕਰ ਦੇਣ ਵਾਸਤੇ ਖੜ੍ਹੇ ਆ। ਮੈਂ ਜੇ ਮੇਰੇ ਸਮਾਜ ਦੀ ਗੱਲ ਕਰਾਂ, ਜੇ ਮੇਰਾ ਸਮਾਜ ਸਾਥ ਦੇਵੇ ਇਸ ਲੜਾਈ ਦੇ ਵਿੱਚ, ਕਿਉਂਕਿ ਰਜਵਾੜਿਆਂ ਦੇ ਖਿਲਾਫ ਲੜਾਈ ਹੈ ਔਰ ਸਾਡੇ ਜਿਹੜੇ ਮੁੱਦੇ ਨੇ, PSA ਦੇ ਮੁੱਦੇ ਨੇ, ਪੰਜਾਬ ਸੋਸ਼ਲਿਸਟ ਅਲਾਇੰਸ ਦੇ ਮੁੱਦੇ ਨੇ। ਅਸੀਂ ਪਹਿਲਾ ਜਿਹੜਾ ਮੁੱਦਾ ਰੱਖਿਆ ਇਹਨਾਂ ਚੋਣਾਂ ਦੇ ਵਿੱਚ, ਗਰੀਬਾਂ ਤੇ ਕਰਜ਼ਾ ਜਿਹੜਾ ਚੜ੍ਹਿਆ, ਖਾਸ ਤੌਰ ਤੇ ਦਲਿਤਾਂ, ਬੇਜ਼ਮੀਨੇ ਗਰੀਬ ਪਰਿਵਾਰਾਂ ਦੀਆਂ ਔਰਤਾਂ ਤੇ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਤੇ ਸਰਕਾਰੀ ਬੈਂਕਾਂ ਦਾ ਕਰਜ਼ਾ ਜਿਹੜਾ, ਇਹ ਕਰਜ਼ਾ ਵੀ ਅਮੀਰਾਂ ਦੀ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਮਾਫ ਕਰਾਉਣਾ। ਜਿਵੇਂ ਮੋਦੀ ਨੇ 10 ਸਾਲਾਂ 'ਚ 16,000 ਲੱਖ ਕਰੋੜ ਰੁਪਈਆ ਚੰਦ ਘਰਾਣਿਆਂ ਦਾ ਮਾਫ ਕਰਤਾ, ਅਸੀਂ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੁੰਦੇ ਹਾਂ ਮਜ਼ਦੂਰਾਂ ਗਰੀਬਾਂ ਦੇ ਕਰਜ਼ੇ ਤੇ ਲਕੀਰ ਮਰਵਾਉਣ ਲਈ। ਦੂਸਰਾ ਜਿਹੜਾ ਵੱਡਾ ਸਾਡਾ ਸਵਾਲ ਹੈ, ਜੇ ਅਸੀਂ ਪਾਰਲੀਮੈਂਟ ਜਾਣਾ ਚਾਹੁੰਦੇ ਹਾਂ, ਦੂਸਰਾ ਵੱਡਾ ਸਵਾਲ ਆ ਕਿ ਹਰ ਬੱਚੇ ਨੂੰ ਇੱਥੇ ਬਰਾਬਰ ਤੇ ਯੋਗ, ਮੁਫਤ ਤੇ ਲਾਜ਼ਮੀ ਪੜ੍ਹਾਈ ਮਿਲੇ। ਤੀਸਰਾ ਸਵਾਲ ਹੈਗਾ ਬੇਰੁਜ਼ਗਾਰੀ ਦੇ ਖਾਤਮੇ ਲਈ, ਨੌਜਵਾਨ ਮੁੰਡੇ ਕੁੜੀਆਂ ਦੇ ਰੁਜ਼ਗਾਰ ਲਈ ਪਾਰਲੀਮੈਂਟ ਦੇ ਵਿੱਚ ਰੁਜ਼ਗਾਰ ਗਰੰਟੀ ਕਾਨੂੰਨ ਪਾਸ ਹੋਵੇ। ਵਾਹਗਾ ਸਰਹੱਦ ਰਾਹੀਂ, ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਨਾਲ ਜਿਹੜਾ ਵਪਾਰ ਦਾ ਰਸਤਾ ਖੁਲ੍ਹਵਾਇਆ ਜਾਵੇ, ਖੋਲ੍ਹਿਆ ਜਾਵੇ, ਤਾਂ ਕਿ ਰੁਜ਼ਗਾਰ ਦੇ ਨਵੇਂ ਸਾਧਨ ਪੈਦਾ ਹੋਣ। ਹਰ ਫਸਲ ਦੇ ਉੱਤੇ, ਜਿਵੇਂ ਅੱਜ ਕਿਸਾਨ ਲੜ ਰਹੇ ਨੇ, ਹਰ ਫਸਲ ਦੇ ਉੱਤੇ ਪੈਦਾਵਾਰ ਜਿਹੜੀ ਫਸਲ ਹੁੰਦੀ ਆ ਖੇਤੀ ਦੇ ਵਿੱਚ, ਉਹ 'ਤੇ MSP ਦੀ ਗਰੰਟੀ ਕਰਾਉਣਾ ਔਰ ਜ਼ਮੀਨ ਹੱਦਬੰਦੀ ਜਿਹੜਾ ਕਾਨੂੰਨ ਹੈ ਪੂਰੇ ਪੰਜਾਬ 'ਚ, ਇਹਨੂੰ ਲਾਗੂ ਕਰਵਾ ਕੇ ਵਾਧੂ ਜਿਹੜੀਆਂ ਜ਼ਮੀਨਾਂ ਨੇ ਉਹ ਬੇਜ਼ਮੀਨੇ ਗਰੀਬਾਂ ਦੇ ਵਿੱਚ ਬਣਾਉਣਾ, ਇਹ ਮੁੱਦਾ ਸਾਡਾ। ਔਰ ਅਗਲਾ ਮੁੱਦਾ ਹੈਗਾ ਨਰੇਗਾ ਦਾ। ਮਨਰੇਗਾ ਕਾਨੂੰਨ ਨੂੰ ਪੂਰਾ ਸਾਲ ਲਾਗੂ ਕਰਾਉਣਾ ਔਰ ਮਨਰੇਗਾ ਦੇ ਤਹਿਤ ਹਰ ਮਜ਼ਦੂਰ ਦੀ ਜਿਹੜੀ ਰੋਜ਼ਾਨਾ ਦੀ ਦਿਹਾੜੀ ਹੈ ਉਹ ਘੱਟੋ ਘੱਟ 1000 ਰੁਪਈਆ ਦਿਹਾੜੀ ਹੋਵੇ। ਤੇ ਪਿੰਡਾਂ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਵੀ ਇਹ ਨਰੇਗਾ ਕਾਨੂੰਨ ਦੇ ਤਹਿਤ ਪਿੰਡਾਂ ਦੇ ਨਾਲ ਨਾਲ ਸ਼ਹਿਰੀ ਮਜ਼ਦੂਰਾਂ ਨੂੰ ਵੀ ਮਿਲ ਕੇ ਕੰਮ ਮਿਲੇ। ਇਹ ਮੁੱਦੇ ਨੇ ਸਾਡੇ, ਇਹਨਾਂ ਮੁੱਦਿਆਂ ਦੇ ਤਹਿਤ ਅਸੀਂ ਲੜਾਈ ਲੜ ਰਹੇ ਹਾਂ। ਪਰ ਤੁਸੀਂ ਦੇਖੋਗੇ ਵੱਡੀਆਂ ਪਾਰਟੀਆਂ ਨੇ, ਚਾਹੇ ਉਹ BJP ਹੈ, ਅਕਾਲੀ ਦਲ ਹੈ, ਕਾਂਗਰਸ ਹੈ, ਮਤਲਬ ਹੋਰ ਜਿਹੜੀਆਂ ਪਾਰਟੀਆਂ ਨੇ, ਇਹਨਾਂ ਦੇ ਜਿਹੜੇ ਮੁੱਦੇ ਨੇ, ਇਹਨਾਂ ਦੇ ਮੁੱਦੇ ਕੀ ਨੇ? ਮਤਲਬ ਲੋਕਾਂ ਨੂੰ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ, ਮਤਲਬ ਲਾਲਚ ਦੇ ਕੇ, ਮਤਲਬ ਅਸੀਂ ਕਹਿੰਦੇ ਹਾਂ ਮੁੱਖ ਮੰਤਰੀ ਮਾਨ ਵੀ 2.5 ਸਾਲ ਪਹਿਲਾਂ ਜਿਹੜਾ ਬੋਲਦਾ ਸੀ ਕਿ ਰੁਜ਼ਗਾਰ ਦਿਓ ਇਹਨਾਂ ਨੂੰ, ਲੋਕਾਂ ਨੂੰ, ਇਹ ਆਟਾ ਆਪ ਹੀ ਖਰੀਦ ਲੈਣਗੇ। ਅੱਜ ਤੁਸੀਂ ਦੇਖੋਗੇ ਖੁਦ ਮਤਲਬ ਕਿ ਝੋਲਾ ਚੱਕ ਕੇ ਘਰ ਘਰ ਆਟਾ ਦਿੰਦਾ ਫਿਰਦਾ ਹੈ।
ਇਹ ਲੋਕ ਸਾਡੇ ਲੋਕਾਂ ਨੂੰ ਚਾਰਟ ਤੇ ਲਾਉਣਾ ਚਾਹੁੰਦੇ ਨੇ, ਚਾਰਟ ਤੇ ਲਾ ਕੇ ਸਾਨੂੰ ਅਪਾਹਜ ਕਰਨਾ ਚਾਹੁੰਦੇ ਨੇ। ਅਸੀਂ ਆਹ ਮੁੱਦਿਆਂ ਨੂੰ ਲੈ ਕੇ ਲੱਗੇ ਹੋਏ ਹਾਂ ਇਲੈਕਸ਼ਨਾਂ ਦੇ ਵਿੱਚ ਵੀ, ਆਮ ਦਿਨਾਂ ਦੇ ਵਿੱਚ ਵੀ, ਕਿ ਲੋਕਾਂ ਨੂੰ ਮੌਲਿਕ ਅਧਿਕਾਰ ਮਿਲਣ, ਮੌਲਿਕ ਅਧਿਕਾਰ ਮਿਲਣ ਪੜ੍ਹਾਈ ਦਾ, ਰੁਜ਼ਗਾਰ ਦਾ, ਇਲਾਜ ਦਾ। ਅੱਜ ਗਰੀਬ ਬੰਦਾ ਜੇ ਮਾੜੀ ਬਿਮਾਰੀ ਨਾਲ ਮੰਜੇ ਤੇ ਪੈ ਜੇ, ਗਰੀਬ ਬੰਦਾ ਇਲਾਜ ਨਹੀਂ ਕਰਾ ਸਕਦਾ। ਫ੍ਰੀ ਕਿਉਂ ਨਹੀਂ ਹੋ ਸਕਦਾ ਜੀ? ਜੇ MLA MP ਨੂੰ ਇਲਾਜ ਕਰਾਉਣ ਲਈ ਅਮਰੀਕਾ ਤੱਕ ਫ੍ਰੀ ਇਲਾਜ ਹੋ ਸਕਦਾ, ਫਿਰ ਇੱਥੇ ਰਹਿੰਦੇ ਲੋਕਾਂ ਨੂੰ ਇਲਾਜ ਕਿਉਂ ਨਹੀਂ ਹੋ ਸਕਦਾ? ਜੇ MLA MP 5 ਸਾਲ ਕੁਰਸੀ ਤੇ ਬਹਿ ਕੇ ਉਹ ਜ਼ਿੰਦਗੀ ਭਰ ਮਲ ਕੇ ਲੱਖਾਂ ਰੁਪਏ ਪੈਨਸ਼ਨ ਲੈ ਸਕਦਾ, ਫਿਰ ਨੌਕਰੀ ਕਰਨ ਵਾਲਾ ਜਿਹੜਾ 40 ਸਾਲ ਮੁਲਾਜ਼ਮ ਨੌਕਰੀ ਕਰਦਾ, ਉਹ ਠੰਡਾ ਗਰਮੀਆਂ ਦੇ ਵਿੱਚ ਵੀ ਨੌਕਰੀ ਕਰਦਾ, ਉਹਨੂੰ ਪੈਨਸ਼ਨ ਕਿਉਂ ਨਹੀਂ ਹੋ ਸਕਦੀ? ਉਹਦੀ ਤਾਂ ਪੈਨਸ਼ਨ ਬੰਦ ਕਰਤੀ। ਇਹ ਮੁੱਦੇ ਨੇ ਸਾਡੇ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੋਣ ਲੜ ਰਹੇ ਹਾਂ।
ਪ੍ਰਧਾਨ ਜੀ, ਤੁਸੀਂ ਵੇਖਿਆ ਹੋਵੇਗਾ ਨਾ, ਅੱਜ ਕੱਲ੍ਹ ਪਿੰਡਾਂ 'ਚ ਇੱਕ ਇੱਕ ਕਮਰੇ 'ਚ 10-10 ਬੰਦੇ ਜਿਹੜੇ ਪਰਿਵਾਰ ਦੇ ਰਹਿਣ ਲਈ ਮਜਬੂਰ ਹੈ। ਸਰਕਾਰ ਨੇ ਕਿਹਾ ਸੀ ਕਿ 5 ਮਰਲੇ ਦੇ ਪਲਾਟ ਦੇਵਾਂਗੇ। ਤੁਸੀਂ ਵੀ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹੋਵੋਗੇ, ਪਰ ਅੱਜ ਵੀ ਪਿੰਡਾਂ 'ਚੋਂ 5 ਮਰਲੇ ਦਾ ਪਲਾਟ ਨਹੀਂ ਮਿਲਿਆ ਤੇ ਲੋਕ ਇੱਕ ਇੱਕ ਕਮਰੇ ਵਿੱਚ ਰਹਿਣ ਲਈ ਮਜਬੂਰ ਨੇ। ਇਸ ਬਾਰੇ ਜਿਹੜੀ ਤੁਸੀਂ ਅੱਗੇ ਚੋਣ ਲੜ ਰਹੇ ਹੋ ਜਾਂ ਇਹ ਤੁਹਾਡਾ ਜਿਹੜਾ ਮੁੱਦਾ ਹੈਗਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਲੜੋਗੇ?
ਹਾਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜ਼ਮੀਨ ਹੱਦਬੰਦੀ ਕਾਨੂੰਨ ਹੈ ਜਿਹੜਾ, ਉਹ ਅਸੀਂ ਪੂਰੇ ਦੇਸ਼ ਦੇ ਅੰਦਰ ਲਾਗੂ ਕਰਾਉਣਾ ਚਾਹੁੰਦੇ ਹਾਂ। ਪੰਜਾਬ ਦੇ ਅੰਦਰ ਤੁਸੀਂ ਦੇਖੋਗੇ 17.5 ਏਕੜ ਦਾ ਕਾਨੂੰਨ ਹੈ। ਸਾਡੀ ਡਿਮਾਂਡ ਹੈ ਕਿ ਆਬਾਦੀ ਦੇ ਹਿਸਾਬ ਨਾਲ ਨਵੇਂ ਸਿਰੇ ਤੋਂ ਜ਼ਮੀਨ ਹੱਦਬੰਦੀ ਕਾਨੂੰਨ ਬਣੇ 7 ਕਿੱਲਿਆਂ ਦਾ। 7 ਕਿੱਲਿਆਂ ਤੋਂ ਵਾਧੂ ਜਿਹਦੇ ਕੋਲੇ ਜ਼ਮੀਨ ਹੈ, ਇਹ ਸਾਰੀ ਦੀ ਸਾਰੀ ਜ਼ਬਤ ਕਰਕੇ ਬੇਜ਼ਮੀਨੇ ਗਰੀਬਾਂ 'ਚ ਵੰਡੀ ਜਾਵੇ। ਉਹ ਘਰ ਬਣਾਉਣ ਵਾਸਤੇ ਜ਼ਮੀਨ ਲੈ ਸਕਦੇ ਨੇ, ਉਹ ਖੇਤੀ ਕਰਨ ਵਾਸਤੇ ਵੀ ਹੋ ਸਕਦੀ ਹੈ। ਮਤਲਬ ਅੱਜ ਪਿੰਡਾਂ ਤੋਂ ਵੀ ਮਾੜੀ ਹਾਲਤ ਸ਼ਹਿਰਾਂ ਦੇ ਗਰੀਬਾਂ ਦੀ ਹਾਲਤ ਹੈ। ਪਿੰਡਾਂ 'ਚ ਫਿਰ ਵੀ ਮਤਲਬ ਕਿ ਮਾੜੀ ਮੋਟੀ ਜਗ੍ਹਾ ਹੈਗੀ ਹੈ, ਪਰ ਸ਼ਹਿਰ ਦੇ ਗਰੀਬਾਂ ਦੀ ਬਹੁਤ ਹੀ ਮਾੜੀ ਹਾਲਤ ਹੈ। ਇੱਕ ਇੱਕ ਕਮਰੇ ਦੇ ਵਿੱਚ ਤਿੰਨ ਤਿੰਨ ਪਰਿਵਾਰ, ਉੱਥੇ ਹੀ ਸੌਣਾ, ਉੱਥੇ ਹੀ ਖਾਣਾ, ਉੱਥੇ ਹੀ ਨਹਾਉਣਾ, ਬਹੁਤ ਮਾੜੀ ਹਾਲਤ ਹੈ। ਤੇ ਤੁਸੀਂ ਦੇਖੋਗੇ ਦੂਸਰੇ ਪਾਸੇ ਆਹੀ ਜਿਹੜੇ ਚੋਣਾਂ ਲੜ ਰਹੇ ਨੇ ਉਮੀਦਵਾਰ ਨੇ ਵੱਡੀਆਂ ਪਾਰਟੀਆਂ ਦੇ, ਇਹਨਾਂ ਦੀਆਂ ਜੇ ਆਪਦੀਆਂ ਕੋਠੀਆਂ ਦੇਖੋ, ਡੇਢ ਡੇਢ ਕਿੱਲਿਆਂ 'ਚ ਜ਼ਮੀਨਾਂ ਨੇ, ਕੋਠੀਆਂ ਨੇ ਇਹਨਾਂ ਦੀਆਂ। ਕਿੱਥੋਂ ਪੈਸਾ ਆਇਆ ਇਹਨਾਂ ਕੋਲ? ਕਿੱਥੋਂ ਇੰਨੀਆਂ ਜ਼ਮੀਨਾਂ ਆ ਗਈਆਂ? ਸਭ ਲੁੱਟਿਆ ਹੋਇਆ ਜਨਤਾ ਦਾ ਸੱਤਾ ਦੇ ਉੱਤੇ, ਕਿਉਂਕਿ ਇਹਨਾਂ ਨੇ ਰਾਜਨੀਤੀ ਨੂੰ ਵਪਾਰ ਬਣਾਤਾ। ਅੱਜ ਕਾਂਗਰਸ ਦਾ ਉਮੀਦਵਾਰ ਜਿਹੜਾ ਕਹਿੰਦਾ ਮਤਲਬ ਕਿ ਮਾਨਸਾ ਦੇ ਵਿੱਚ ਹਸਪਤਾਲ ਖੁੱਲ੍ਹਣਾ ਚਾਹੀਦਾ, ਹੁਣ ਇਹਨੂੰ ਪੁੱਛਣ ਵਾਲਾ ਹੋਵੇ, ਮਤਲਬ ਪੁੱਛੋ ਕਿਹਦਾ ਹਸਪਤਾਲ ਹੈ, ਪੁੱਛੋ ਹਸਪਤਾਲ ਕਿਹਦਾ? ਪ੍ਰਾਈਵੇਟ ਹਸਪਤਾਲ ਹੈ ਜਿਹੜਾ, ਉਹ ਲਾਸ਼ਾਂ ਦਾ ਵੀ ਮਤਲਬ ਕਿ ਮੁੱਲ ਲੈਂਦੇ ਨੇ, ਬਿਨਾਂ ਲਾਸ਼ ਦਾ ਚੱਕਣ ਪੈਸੇ ਤੋਂ ਬਿਨਾਂ ਵੀ ਲਾਸ਼ ਨਹੀਂ ਦਿੰਦੇ। ਮਤਲਬ ਇਹਨਾਂ ਦੇ ਰਾਜ ਦੇ ਵਿੱਚ ਇਸ ਕਿਸਮ ਦੇ ਪ੍ਰਾਈਵੇਟ ਹਸਪਤਾਲ ਖੁੱਲ੍ਹ ਗਏ ਜਿੱਥੇ ਮਰੇ ਦਾ ਵੀ ਮਾਸ ਖਾਇਆ ਜਾ ਰਿਹਾ। ਇਸ ਲਈ ਸਿਰਫ ਤੇ ਸਿਰਫ ਚੋਣਾਂ ਦੇ ਵਿੱਚ ਡਰਾਮੇ ਕਰਦੇ ਨੇ, ਚੋਣਾਂ ਤੋਂ ਬਾਅਦ ਫਿਰ ਇਹ ਵਪਾਰ ਆਪਦਾ ਮਤਲਬ ਕਿ ਕੁਰਸੀ ਤੇ ਬੈਠ ਕੇ ਕਰਦੇ ਨੇ। ਅੱਜ ਚੋਣਾਂ ਦੇ ਵਿੱਚ ਖਰਚ ਕਰਨਗੇ 10 ਕਰੋੜ ਰੁਪਈਆ, ਫਿਰ ਚੋਣਾਂ ਤੋਂ ਬਾਅਦ ਕੁਰਸੀ ਤੇ ਬਹਿ ਕੇ ਸੱਤਾ ਦੀ ਤਾਕਤ ਹੱਥ ਦੇ ਵਿੱਚ ਲੈ ਕੇ ਇਹ ਸੈਂਕੜੇ ਹਜ਼ਾਰਾਂ ਕਰੋੜਾਂ ਰੁਪਈਆ ਕਮਾਉਂਦੇ ਨੇ। ਇਹਨਾਂ ਨੇ ਰਾਜਨੀਤੀ ਨੂੰ ਵਪਾਰ ਬਣਾਤਾ, ਰਾਜਨੀਤੀ ਦੇ ਵਿੱਚੋਂ ਆਮ ਜਨਤਾ ਨੂੰ ਬਾਹਰ ਕਰਤਾ। ਮੈਂ ਜੇ ਬਠਿੰਡਾ ਹਲਕਾ ਤੋਂ ਚੋਣ ਲੜ ਰਿਹਾ, ਹਾਲਾਂਕਿ ਜਰਨਲ ਸੀਟ ਹੈ ਇਹ, ਮੈਂ ਇਸ ਕਰਕੇ ਸਾਡੇ ਸਮਾਜ ਨੂੰ ਮਿਲ ਕੇ ਦਿਖਾਉਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਸਾਨੂੰ ਸਭ ਤੋਂ ਵੱਡਾ ਅਧਿਕਾਰ ਦਿੱਤਾ ਵੋਟ ਦਾ, ਰਿਜ਼ਰਵੇਸ਼ਨ ਦਾ। ਅਸੀਂ ਤਾਂ ਕਿਤੇ ਵੀ ਆਪਦੀ ਤਾਕਤ ਦਾ ਝੰਡਾ ਗੱਡ ਸਕਦੇ ਹਾਂ, ਪਰ ਇਹ ਲੋਕ ਧਨਾਢ ਲੋਕ ਨੇ ਜਿਹੜੇ, ਮਤਲਬ ਇੱਕ ਆਮ ਸਾਡੇ ਸਮਾਜ ਦੇ, ਦਲਿਤ ਸਮਾਜ ਦੇ ਦਿਮਾਗ 'ਚ ਬਹਾਇਆ ਹੋਇਆ ਵੀ ਜਿੱਥੇ ਰਿਜ਼ਰਵ ਹੋਊਗਾ ਉੱਥੇ ਲੜਿਆ ਜਾ ਸਕਦਾ। ਮੈਨੂੰ ਕਈਆਂ ਨੇ ਸਵਾਲ ਕੀਤਾ ਵੀ ਰਿਜ਼ਰਵ ਹਲਕਾ ਤਾਂ ਫਰੀਦਕੋਟ ਆ ਜੀ, ਤੁਸੀਂ ਉੱਥੋਂ ਕਿਉਂ ਨਹੀਂ ਲੜੇ, ਉੱਥੇ ਦਲਿਤਾਂ ਦੀ ਵੋਟ ਵੱਧ ਹੈ। ਮੈਂ ਕਿਹਾ ਵੀ ਬਠਿੰਡੇ 'ਚ ਲੜਨ ਦੀ ਕੀ ਦਿੱਕਤ ਹੈ? ਕਹਿੰਦੇ ਜੀ ਇਹ ਤਾਂ ਜਰਨਲ ਹੈ। ਮਤਲਬ ਇੱਕ ਸਾਡੇ ਦਿਮਾਗ 'ਚ ਬਹਾਤਾ ਵੀ ਜੇ ਸਰਪੰਚੀ ਜਰਨਲ ਰਿਜ਼ਰਵ ਆਊਗੀ ਫਿਰ ਸਾਡਾ ਬੰਦਾ ਖੜ੍ਹਾ ਹੋ ਸਕਦਾ, ਜੇ ਰਿਜ਼ਰਵ ਨਹੀਂ ਆਊਗੀ ਤਾਂ ਖੜ੍ਹਾ ਨਹੀਂ ਹੋ ਸਕਦਾ। ਅਸੀਂ ਰਿਜ਼ਰਵ ਹੋਵੇ, ਜਰਨਲ ਹੋਵੇ, ਹਰ ਜਗ੍ਹਾ ਟੰਗ ਫਸਾ ਸਕਦੇ ਹਾਂ, ਪਰ ਜਰਨਲ ਬੰਦਾ ਸਾਡੇ 'ਚ ਟੰਗ ਨਹੀਂ ਫਸਾ ਸਕਦਾ। ਮੈਂ ਇਸ ਕਰਕੇ ਮਤਲਬ ਕਿ ਚੋਣ ਲੜ ਰਿਹਾ ਕਿ ਸਾਡੇ ਸਮਾਜ ਨੂੰ ਚੇਤਨ ਕੀਤਾ ਜਾਵੇ ਕਿ ਅਸੀਂ ਤਾਂ ਹਰ ਇੱਕ ਜਗ੍ਹਾ ਤੇ ਝੰਡਾ ਗੱਡ ਸਕਦੇ ਹਾਂ ਔਰ ਸਾਡੀ ਗਿਣਤੀ ਇੰਨੀ ਹੈ, ਅਸੀਂ ਤਾਂ ਘੱਟੋ ਘੱਟ 90% ਹੈ। ਜਿਹੜਾ ਕਿਰਤੀ ਸਮਾਜ ਹੈ, ਅਸੀਂ 90% ਹੈ। ਜੇ ਇਸ 90% ਦੇ ਵਿੱਚੋਂ ਮੈਂ ਇਕੱਲੇ ਐਸੀਆਂ ਦੀ ਗਿਣਤੀ ਕਰਾਂ, ਅਸੀਂ 40% ਹੈ। ਬੀਸੀਆਂ ਦੀ ਗਿਣਤੀ ਕਰਾਂ ਤਾਂ 25% ਹੈ। ਐਸਸੀ ਬੀਸੀ 65% ਸਮਾਜ ਹੈ। ਜੇ ਬੇਜ਼ਮੀਨਾ ਜਰਨਲ ਨੂੰ ਛੱਡ ਲਈਏ, 65% ਸਮਾਜ ਦੇ ਵਿੱਚੋਂ ਜੇ ਅੱਧ ਵੀ ਇਹਨਾਂ ਧਨਾਢਾਂ ਦੇ ਖਿਲਾਫ ਸੜਕਾਂ ਤੇ ਉਤਰ ਆਵੇ, ਮੇਰਾ ਸਾਥ ਦੇ ਦੇ, ਇਹਨਾਂ ਨੂੰ ਦਿਨੇ ਚਨੇ ਚਮਾ ਦਿਆਂਗੇ ਬਾਦਲਾਂ ਕਾਂਗਰਸੀਆਂ ਨੂੰ। ਇਹ ਤਾਂ ਭਾਲੇ ਨਹੀਂ ਥਿਆਉਣੇ ਇੱਥੇ। ਔਰ ਇਹੀ ਨੀਤੀਆਂ ਜਿਹੜੀਆਂ ਸਾਡੇ ਖਿਲਾਫ ਬਣਦੀਆਂ ਨੇ ਪਾਰਲੀਮੈਂਟਾਂ ਦੇ ਅੰਦਰ, ਇਹੀ ਨੀਤੀਆਂ ਅਸੀਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਮਜ਼ਦੂਰਾਂ ਦੇ ਹੱਕ ਦੇ ਵਿੱਚ ਲਾਗੂ ਕਰਵਾ ਸਕਦੇ ਹਾਂ। ਜੇ ਅਸੀਂ ਵਿਧਾਨ ਸਭਾ 'ਚ ਜਾਂਦੇ ਹਾਂ, ਪਾਰਲੀਮੈਂਟ 'ਚ ਜਾਂਦੇ ਹਾਂ, ਲੋਕ ਸਾਡਾ ਸਾਥ ਦਿੰਦੇ ਨੇ। ਅਸੀਂ ਸਭ ਤੋਂ ਪਹਿਲਾਂ ਝੰਡਾ ਉੱਥੇ ਕਰਜ਼ਾ ਮਾਫੀ ਦਾ ਚੱਕਾਂਗੇ ਕਿ ਜਿਵੇਂ ਅਮੀਰਾਂ ਦਾ ਕਰਜ਼ਾ ਮਾਫ ਕੀਤਾ ਤਾਂ ਸਾਡੇ ਗਰੀਬਾਂ ਦਾ ਵੀ ਕਰਜ਼ਾ ਉਸੇ ਢੰਗ ਨਾਲ ਮਾਫ ਕਰੋ।
ਇਹ ਸਨ ਭਗਵੰਤ ਸਿੰਘ ਸਮਾਉਂ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।